ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਬਾਈ ਆਪਣਾ?
ਕੌਰਾ ਜੀ ਆਪਣਾ।
ਬਾਈ ਦਾ ਨਾਮ ਕੌਰਾ। ਵੀਰ ਜੀ, ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਆਪਣਾ?
ਸ੍ਰੀ ਵਾਲਾ ਅੱਡਾ ਜੀ ਨੇੜੇ ਧਰਮਸ਼ਾਲਾ।
ਬਾਈ ਦਾ ਘਰ ਹੈਗਾ ਸ੍ਰੀ ਵਾਲੇ ਅੱਡੇ ਦੇ ਨੇੜੇ ਘਰ ਆ ਬਾਈ ਦਾ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ, ਉਹ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਘਰੇ ਆ ਸਕਦੇ ਹੋ, ਬਾਈ ਦਾ ਨੰਬਰ ਹੀ ਆ। ਤੇ ਵੀਰ, ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਇੱਕ ਵੱਛੀ ਹੈ ਜੀ ਆਪਣੀ।
ਇੱਕ ਵੱਛੀ ਨਗ ਆ। ਤੇ ਕਿੰਨੀ ਉਮਰ ਆ ਵੀਰ ਇਹਦੀ?
ਇਹਦੀ ਬਾਈ 2 ਸਾਲਾਂ ਤੋਂ 3 ਕੁ ਮਹੀਨੇ ਘੱਟ ਆ।
ਠੀਕ ਹੋ ਜੀ। ਤੇ ਮਾਂ ਦੇ ਦੁੱਧ ਦਾ ਰਿਕਾਰਡ ਪਤਾ ਹੀ ਆਪਾਂ ਨੂੰ?
ਹਾਂਜੀ, 20-25 ਲੀਟਰ ਦੁੱਧ ਦੀ ਮਾਲਕਣ ਹੈ ਜੀ।
ਠੀਕ ਹੋ ਜੀ। ਮਾੜਾ ਤੋਰਾ ਵਿਖਾ ਦਿਓ ਜੀ। 2 ਕੁ ਸਾਲ ਦੇ ਕਰੀਬ ਇਹਦੀ ਉਮਰ ਆ ਵੀਰੇ, 2-3 ਮਹੀਨੇ ਘੱਟ ਆ 2 ਸਾਲਾਂ ਤੋਂ। ਜਿਹੜੀ ਮਾਂ ਦਾ ਦੁੱਧ ਹੈਗਾ ਉਹ 20 ਪਲੱਸ ਦੱਸਿਆ ਜਾਂਦਾ ਬਾਈ ਦੇ ਮੁਤਾਬਕ। ਤੋਰਾ ਤੁਸੀਂ ਵੇਖ ਸਕਦੇ ਹੋ ਬਾਈ। ਆਜੋ ਬਾਈ ਜੀ, ਆਜੋ। ਥਾਂ ਦੀ ਪ੍ਰੋਬਲਮ ਆ ਕਈ ਵਾਰੀ ਬਾਈ ਯਾਰ, ਥੋੜੀ ਥਾਂ ਦੀ ਪ੍ਰੋਬਲਮ ਕਰਕੇ ਬਾਈ। ਬੰਦ ਵੀਰੇ। ਝੋਲੀ ਦਿਖਾ ਦਿੰਦੇ ਆ ਬਾਈ। ਝੋਲੀ ਦੇਖ ਸਕਦੇ ਹੋ ਬਾਈ, ਚੰਗੀ ਝੋਲੀ ਆ ਬਾਈ। ਬਾਈ ਜੀ, ਕੀ ਡਿਮਾਂਡ ਕਰਦੇ ਜੀ ਆਪੇ ਦੀ?
ਇਹਦੀ ਆਪੇ 18,000 ਰੁਪਏ।
ਮੁੱਲ ਇਹਦਾ 18,000 ਕਰਦੇ ਆ। ਤੇ ਬਾਈ ਮੌਕੇ ਤੇ ਮਾਣ ਤਾਨ ਕੀਤਾ ਜਾਊਗਾ ਜੀ?
ਹਾਂਜੀ, ਮੌਕੇ ਤੇ ਮਾਨਤਾਨ ਕੀਤਾ।
ਠੀਕ ਹੋ ਜੀ ਬਾਈ, 18,000 ਰੁਪਇਆ ਬਾਈ ਡਿਮਾਂਡ ਕਰਦੇ ਆ, ਮੌਕੇ ਤੇ ਪੂਰਾ ਮਾਣ ਤਾਨ ਕੀਤਾ ਜਾਊਗਾ। ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
97792 ਜੀ 28402 ਜੀ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
97792 ਜੀ 28402 ਜੀ।
ਹਾਂਜੀ, ਇਹ ਬਾਈ ਦਾ।